ਅੱਗੇ ਵਧਾਂਗੇ। ਅੱਜ ਪੰਜਾਬ ਦੇ ਪੰਜਾਬੀ ਮਰਹੂਮ ਗਾਇਕ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਦੋ ਸਾਲ ਪੂਰੇ ਹੋ ਗਏ ਨੇ। ਦੱਸਦੇ ਕਿ ਅੱਜ ਹੀ ਦਿਨ ਅੱਜ ਦੇ ਦਿਨ ਹੀ ਉਨੱਤੀ ਮਈ ਨੂੰ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਦਿਨ ਦਹਾੜੇ ਕਤਲ ਕਰ ਦਿੱਤਾ ਗਿਆ ਸੀ। ਉਸ ਸਮੇਂ ਉਹਨਾਂ ਦੀ ਉਮਰ ਸਿਰਫ ਅਠਾਈ ਸਾਲ ਸੀ। ਮੂਸੇਵਾਲੇ ਨੇ ਆਪਣੇ ਗੀਤਾਂ ਅਤੇ ਸੰਗੀਤ ਦੇ ਦਮ ਤੇ ਛੋਟੀ ਉਮਰ ਦੇ ਵਿੱਚ ਕਾਫੀ ਨਾਮ ਕਮਾਇਆ ਸੀ। ਮੂਸੇਵਾਲਾ ਆਪਣੇ ਮਾਪਿਆਂ ਦਾ ਆਪਣੇ ਪੁੱਤਰ ਨੂੰ ਯਾਦ ਕਰਦੇ ਹੋਏ ਮਾਪਿਆਂ ਨੇ ਹੁਣ ਇੱਕ ਭਾਵੁਕ ਪੋਸਟ ਜਿਹੜੀ ਹੈ ਸ਼ੇਅਰ ਕੀਤੀ ਹੈ। ਸਿੱਧੂ ਮੂਸੇਵਾਲੇ ਦੀ ਦੂਸਰੀ ਬਰਸੀ ਅੱਜ ਪਿੰਡ ਮੂਸੇਵਾਲਾ ਵਿਖੇ ਸ਼ਰਧਾਂਜਲੀ ਭੇਟ ਕਰਕੇ ਮਨਾਈ ਗਈ। ਸਿੱਧੂ ਦੇ ਪਿਤਾ ਬਲਕੌਰ ਸਿੰਘ ਨੇ ਮੂਸੇਵਾਲੇ ਦਾ ਬੁੱਤ ਬਣਾ ਕੇ ਸਿਰਪਾਉ ਪਾ ਕੇ ਸ਼ਰਧਾਂਜਲੀ ਜਿਹੜੀ ਹੈ ਭੇਟ ਕੀਤੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਵੀ ਪਾਇਆ ਜਾਵੇਗਾ ਤੇ ਇਸ ਤੋਂ ਬਾਅਦ ਖੂਨਦਾਨ ਕੈਂਪ ਦੀ ਸ਼ੁਰੂਆਤ ਵੀ ਕੀਤੀ ਜਾਵੇਗੀ। ਇਹ ਬਰਸੀ ਕਈ ਜਗ੍ਹਾ ਤੇ ਮਨਾਈ ਜਾ ਰਹੀ ਹੈ। ਇਸ ਮੌਕੇ ਤੇ ਨੌਜਵਾਨਾਂ ਨੇ ਸਿੱਧੂ ਨੂੰ ਯਾਦ ਕੀਤਾ ਹੈ।
ਪਰਿਵਾਰ ਨੇ, ਨਗਰ ਨੇ, ਕਾਲਾ ਦੇਵੀ
ਇਹ ਮਾਈਕ ਉੱਪਰ ਕਰੋ, ਅੱਗੇ ਥੋੜਾ ਉੱਚੀ ਬੋਲੋ ਜੀ।
ਔਰ ਮਾਪੇ ਜਿਹੜੇ ਉਹ ਤੁਹਾਡੀ ਮਦਦ ਦੇ ਨਾਲ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਆ। ਪਰਮਾਤਮਾ ਦਾ ਵਿਸ਼ਵਾਸ ਲੈ ਰਹੇ ਹਾਂ, ਪਰਮਾਤਮਾ ਆਪਣੇ ਚਰਨਾਂ 'ਚ ਵਾਸ ਦੇਵੇ।
ਕੀ ਕਹੋਗੇ, ਲਗਾਤਾਰ ਇਨਸਾਫ ਨੂੰ ਲੈ ਕੇ ਭਟਕ ਰਹੇ ਹੋ ਸੜਕਾਂ ਦੇ ਉੱਪਰ, ਦਾਅਵੇ ਕੀਤੇ ਜਾਂਦੇ, ਹਲੇ ਵੀ ਇਨਸਾਫ ਨਹੀਂ ਮਿਲਿਆ ਹੈਗਾ।
ਮੈਂ ਤਾਂ ਦਾਅਵਾ ਕੁਛ ਨਹੀਂ ਕਰ ਰਹੇ, ਸਿਰਫ ਤੇ ਸਿਰਫ ਉਹਦੀ ਜਿਹੜੀ ਸ਼ਹਾਦਤ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਆਪਦੇ ਮੂੰਹੋਂ ਕਰਕੇ ਕਹਿ ਕੇ ਵੀ ਜ਼ਿੰਮੇਵਾਰੀ ਫਿਰ ਵੀ ਕਿਸੇ ਨੂੰ ਜਵਾਬ ਵੀ ਕਰਕੇ ਦਿੱਤੀ ਤਾਂ ਮੈਂ ਕਿਵੇਂ ਕਹਿੰਦਾ ਕਿ ਦਾਅਵੇ ਕਰਨਗੇ ਜਾਂ ਕੁਛ ਕਰਨਗੇ, ਇਹ ਸਿਸਟਮ ਦੇ ਵਿੱਚ ਦੋਨੋਂ ਸਟੇਟ ਵੀ, ਭਾਜਪਾ ਵੀ।
ਜੇਲ੍ਹਾਂ ਦੇ
ਭਾਜਪਾ ਨੇ ਦੋ ਸੌ ਅਠਾਹਠ ਲਾ ਕੇ ਉਹਨੂੰ ਸੇਫ ਕਰ ਰੱਖਿਆ, ਉਹਨੂੰ ਕੋਈ ਮਾਰ ਨਾ ਦੇਵੇ ਤਾਂ ਕੰਮ ਲੈਣਾ ਹੈ। ਲੋਕਾਂ ਦੇ ਬੱਚੇ ਮਰਵਾ ਕੇ ਫਿਰ ਉਹ ਤੋਂ ਜ਼ਿੰਮੇਵਾਰੀ ਲਾਉਣੀ ਹੈ। ਇਹ ਇੱਕ ਨੈਕਸਸ ਹੈ, ਗੱਠਜੋੜ ਹੈ ਜਿਹੜੇ ਬਿਲਕੁਲ ਕਾਮਯਾਬੀ ਨਾਲ। ਮੈਂ ਬੀਜੇਪੀ ਨੂੰ ਕਹਿਣਾ ਚਾਹੁੰਦਾ, ਸਾਨੂੰ ਸਮਝ ਸਾਰੀ ਹੈ, ਬੇਸ਼ੱਕ ਤੁਸੀਂ ਸਾਨੂੰ ਵੀ ਮਰਵਾ ਦਿਓ, ਕਿਉਂਕਿ ਤੁਸੀਂ ਤਾਂ ਹੁਕਮ ਹੀ ਕਰਨਾ। ਜਿਹੜਾ ਬੰਦਾ ਤੁਹਾਡੇ ਖਿਲਾਫ ਆਵਾਜ਼ ਚੁੱਕਦਾ ਹੈ, ਉਹਦਾ ਸਿਰ ਕਲਮ ਕਰਨਾ ਤੁਹਾਡੇ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਤੁਸੀਂ ਪਹਿਲਾਂ ਵੀ ਕੀਤਾ, ਹੁਣ ਵੀ ਕਰ ਸਕਦੇ ਹੋ, ਪਰ ਸਾਨੂੰ ਤੁਹਾਡੀਆਂ ਚਾਲਾਂ ਸਮਝ ਆ ਗਈਆਂ। ਅਸੀਂ ਤੁਹਾਡੀਆਂ ਇਹਨਾਂ ਗੰਦੀਆਂ ਨੀਤੀਆਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਊਂਗਾ। ਮੈਂ ਜਾ ਵੀ ਰਿਹਾ, ਮੈਂ ਅੱਗੇ ਵੀ ਜਾਊਂਗਾ।
ਸਿੱਧੂ ਦੀ
ਦੇਖਣਾ ਕੀ ਹੈ, ਬਿਲਕੁਲ ਬੇਗੈਰਤੀ ਵਾਲੀ ਗੱਲ ਹੈ ਵੀ ਜਿਹੜੀ ਗੱਲ ਆਪਾਂ ਮੂੰਹ ਤੋਂ ਕਹਿ ਕੇ ਕਹਿੰਦੇ ਰਹੇ ਹਾਂ ਵੀ ਅਸੀਂ ਆਹ ਨਹੀਂ ਹੋਣੀ ਚਾਹੀਦੀ, ਉਹੀ ਅਸੀਂ ਕਰ ਰਹੇ ਹਾਂ, ਤਾਂ ਲੋਕਾਂ ਦੇ ਮੂੰਹ ਵੀ ਇਸੇ ਕਰਕੇ ਲੈ ਰਹੇ ਹੋ।
ਸਤਿ ਸ਼੍ਰੀ ਅਕਾਲ ਜੀ, ਇੰਡੀਆ ਨਿਊਜ਼ ਤੁਹਾਡਾ ਸਵਾਗਤ ਹੈ। ਮੈਂ ਆ ਜਗਸੀਤ ਸਿੰਘ ਬਿੱਲੂ। ਉਨੱਤੀ ਮਈ ਨੂੰ ਸਿੱਧੂ ਮੂਸੇਵਾਲੇ ਨੂੰ ਇਸ ਥਾਂ ਤੇ ਪਿੰਡ ਜਵਾਹਰਕੇ ਵਿਖੇ ਗੋਲੀਆਂ ਮਾਰ ਕੇ ਅਹ, ਮਾਰ ਦਿੱਤਾ ਸੀ। ਤੁਹਾਨੂੰ ਗੋਲੀਆਂ ਦੇ ਨਿਸ਼ਾਨ ਦਿਖਾਉਂਦੇ ਆ ਸੜਕ ਦੇ ਉੱਤੇ, ਤੇ ਜਿੱਥੇ ਥਾਰ ਖੜੀ ਸੀ ਉਹਨਾਂ ਦੀ, ਉਹ ਵੀ ਤੁਹਾਨੂੰ ਜਗ੍ਹਾ ਦਿਖਾਉਂਦੇ ਆ। ਤੇ ਗੋਲੀਆਂ ਦੇ ਨਿਸ਼ਾਨ ਕੰਧ ਦੇ ਉੱਤੇ ਪਏ ਆ ਤੇ ਆਹ ਇਸ ਜਗ੍ਹਾ ਦੇ ਉੱਤੇ ਜਿਹੜੀ ਹੈਗੀ ਆ ਰਾਉਂਡ ਮਾਰਿਆ ਹੋਇਆ ਇਸ ਜਗ੍ਹਾ ਤੇ ਉਹਦੀ ਥਾਰ ਖੜੀ ਸੀ ਤੇ ਪਿੱਛੋਂ ਅਹ, ਦੋ ਗੱਡੀਆਂ, ਪਹਿਲੀ ਹੈਗੀ ਗੱਡੀ ਆ ਬਲੈਰੋ, ਬਲੈਰੋ ਨੇ ਉਹਨੂੰ ਕ੍ਰਾਸ ਕੀਤਾ ਤੇ ਸੈਕਿੰਡ ਉਹਦੇ ਪਿਛਲੇ ਪਾਸੇ ਅਹ, ਜਿਹੜੀ ਹੈਗੀ ਗੱਡੀ ਕਰੋਲਾ ਸੀ, ਕਰੋਲਾ ਗੱਡੀ ਨੂੰ ਲੈ ਕੇ ਇੱਥੇ ਘੇਰ ਕੇ ਸਿੱਧੂ ਮੂਸੇਵਾਲਾ ਉਨੱਤੀ ਮਈ ਨੂੰ ਗੋਲੀਆਂ ਮਾਰ ਕੇ ਗੈਂਗਸਟਰਾਂ ਵੱਲੋਂ ਮਾਰ ਦਿੱਤਾ ਗਿਆ ਸੀ। ਸਾਡੇ ਨਾਲ ਇੱਥੇ ਇਸ ਮਾਰਗ ਦੇ ਉੱਤੇ ਨੌਜਵਾਨ ਵੀ ਪਹੁੰਚ- ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਤੁਸੀਂ ਸਿੱਧੂ ਮੂਸੇਵਾਲੇ ਨੂੰ ਕਿਸ ਤਰ੍ਹਾਂ ਦੇ- ਦੇਖਦੇ ਹੋ। ਬਾਈ ਜੀ, ਕੀ ਹਾਲ?
ਠੀਕ ਹੈ ਜੀ।
ਕਿਸ ਤਰ੍ਹਾਂ ਤੁਸੀਂ ਸਿੱਧੂ ਮੂਸੇਵਾਲੇ ਨੂੰ ਅੱਜ ਉਨੱਤੀ ਮਈ ਹੋ ਗਈ ਤੇ ਕੀ ਤੁਸੀਂ ਕਹਿੰਦੇ ਹੋ?
ਅੱਜ ਦੂਸਰੀ ਵਰਸੀ ਹੈ ਜੀ, ਅਸੀਂ ਦੂਸਰੀ ਵਰਸੀ ਤੇ ਆਏ ਹਾਂ। ਪਹਿਲੀ ਤੇ ਵੀ ਆਏ ਸੀਗੇ ਜੀ। ਉਦਣ ਮਨ ਉਦਾਸ ਸੀਗਾ, ਉਦਣ ਕਿਸੇ ਨਾਲ ਬਹੁਤੀ ਗੱਲਬਾਤ ਨਹੀਂ ਹੋਈ ਤੇ ਅੱਜ ਜਦੋਂ ਆਏ ਆ, ਚਲੋ ਅੱਜ ਵੀ ਮਨ ਬਹੁਤ ਉਦਾਸ ਹੈ ਵੀ ਚਲੋ ਬੰਦਾ ਸੀਗਾ ਸੱਚ ਸੱਚ ਦੇ ਨਾਲ ਖੜਨੇ ਵਾਲਾ ਸੀਗਾ ਜੀ, ਠੀਕ ਨੀ? ਪਰ ਬੰਦੇ ਬਹੁਤ ਸਾਥ ਸੀਗੇ ਦੇਣ ਵਾਲੇ, ਪਰ ਸਰਕਾਰਾਂ ਇਹ ਚੀਜ਼ ਚਾਹੁੰਦੀਆਂ ਨਹੀਂ ਹੈ ਜੀ ਵੀ ਕੋਈ ਨੌਜਵਾਨ ਅੱਗੇ ਵਧੇ, ਠੀਕ ਹੈ ਜੀ। ਹੁਣ ਦੇਖ ਲਓ ਭਾਈ ਅੰਮ੍ਰਿਤਪਾਲ ਸੀਗਾ ਜੀ, ਉਹ ਵੀ ਸੱਚ ਦੇ ਨਾਲ ਖੜਨ ਵਾਲਾ ਬੰਦਾ ਸੀਗਾ, ਉਹ ਵੀ ਸਰਕਾਰਾਂ ਨੇ ਹੁਣ ਅੰਦਰ ਕਰਿਆ ਵਾ, ਕਿਉਂਕਿ ਜਿਹੜੀ ਸਰਕਾਰ ਹੈ ਜੀ, ਸਰਕਾਰ ਚੁਣੀ ਵੀ ਵੀ ਆਪਾਂ ਨਹੀਂ ਹੈ ਜੀ, ਠੀਕ, ਕੰਡੇ ਆਪਾਂ ਆਪੇ ਬੀਜੇ ਵੇ ਆ। ਪਰ ਸਾਰਿਆਂ ਨੂੰ ਇਹੀ ਮੈਂ ਗੱਲ ਕਰਨਾ ਨੌਜਵਾਨਾਂ ਨੂੰ ਵੀ ਵੀ ਤੁਸੀਂ ਸਾਰੇ ਸਰਦਾਰ ਬਣੋ, ਠੀਕ ਹੈ ਜੀ। ਸਿੱਖੀ ਦੁਬਾਰੇ ਆਊਗੀ ਤਾਂ ਆਪਣੇ ਪੰਜਾਬ ਦਾ ਕੁਝ ਬਣ ਸਕਦਾ ਜੀ, ਠੀਕ ਹੈ ਜੀ। ਨਹੀਂ ਤਾਂ ਫਿਰ ਇਹੀ ਕੰਮ ਰਹਿਣਾ, ਚਿੱਟਾ ਆ ਗਿਆ, ਨਸ਼ਾ। ਦੇਖੋ ਨਸ਼ੇ ਦੇ ਨਾਲ ਹੁਣ ਕਿੰਨੇ ਮਾਵਾਂ ਦੇ ਪੁੱਤ ਹੋ ਗਏ, ਠੀਕ ਹੈ ਜੀ, ਮਰੀ ਜਾਂਦੇ। ਪਰ ਹੁਣ ਮਾਂ-ਬਾਪ ਪਾਲਦੇ ਆ ਬੱਚੇ ਨੂੰ, ਠੀਕ ਹੈ ਜੀ, ਉਹ ਐਂ ਥੋੜੀ ਪਾਲਦੇ ਵੀ ਸਾਡਾ ਬੱਚਾ ਨਸ਼ਾ ਕਰੇ ਤੇ ਨਸ਼ੇ ਦੇ ਨਾਲ ਮਰ ਜਾਏ ਜੀ, ਕਿਉਂਕਿ ਉਹਨਾਂ ਦੇ ਵੀ ਕੋਈ ਸੁਪਨੇ ਹੁੰਦੇ ਆ, ਠੀਕ ਹੈ ਜੀ। ਤੇ ਹੁਣ ਮੈਂ ਇਹੀ ਗੱਲ ਕਰਦਾ ਸਰਕਾਰ ਨੂੰ ਵੀ ਵੀ ਨਸ਼ਾ ਬੰਦ ਕਰਿਆ ਜਾਵੇ ਜੀ। ਹੁਣ ਨਵੀਂ ਸਰਕਾਰ ਬਣੂਗੀ, ਦੇਖਦੇ ਉਹ ਵੀ ਕੀ ਕਰਦੇ ਆ, ਕਿਉਂਕਿ ਪਹਿਲਾਂ ਉਹ ਵੀ ਕਰਕੇ ਜੋ ਵੀ ਬਣੇ ਸੀਗੇ, ਠੀਕ ਹੈ ਜੀ। ਤੇ ਹੁਣ ਰਹੀ ਗੱਲ ਸਿੱਧੂ ਬਾਈ ਦੀ, ਇਹ ਸੱਚਾ ਬੰਦਾ ਸੱਚਾ ਬੰਦਾ ਸੀਗਾ ਜੀ, ਸੱਚ ਦੇ ਨਾਲ ਖੜਦਾ।
ਹੋਰ ਵੀ ਨੌਜਵਾਨ ਨੇ ਗੱਲਬਾਤ ਕਰ ਰਹੇ। ਦੋ ਸਾਲ ਹੋ ਗਏ ਬਾਈ ਜੀ ਸਿੱਧੂ ਨੂੰ ਇਨਸਾਫ ਨਹੀਂ ਮਿਲਿਆ, ਕਿਸ ਤਰ੍ਹਾਂ ਕਹਿੰਦੇ ਹੋ?
ਬਹੁਤ ਮਾੜੀ ਗੱਲ ਹੈ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਸਰ। ਆ ਸਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਆਪਣਾ ਨੰਡਿਆਲੇ ਪਿੰਡ ਏਅਰਪੋਰਟ, ਨਿਊ ਏਅਰਪੋਰਟ ਦੇ ਲਾਗੇ।
ਅੱਛਾ।
ਬਹੁਤ ਮਾੜੀ ਗੱਲ ਹੈ ਸਰਕਾਰ ਸਰਕਾਰਾਂ ਦੀ।
ਤੇ ਹੋਰ ਵੀ ਸਾਡੇ ਨਾਲ ਨੌਜਵਾਨ ਨੇ ਜਿਹੜੇ ਕਿ ਸਿੱਧੂ ਮੂਸੇਵਾਲੇ ਦੀ ਅਹ, ਤਸਵੀਰ ਲੈ ਕੇ ਆਏ ਨੇ, ਅਹ, ਗੱਲਬਾਤ ਕਰਦੇ ਆ ਉਹਨਾਂ ਨਾਲ। ਤੇ ਹਲ- ਇਹ ਆਹ ਸਾਹਮਣੇ ਤੁਹਾਨੂੰ ਦਿਖਾਉਂਦੇ ਜਿੱਥੇ ਸਿੱਧੂ ਮੂਸੇਵਾਲੇ ਦੇ ਇੱਥੇ ਵੀ ਫਾਇਰਿੰਗ ਹੋਈ ਸੀ। ਇੱਥੇ ਫਾਇਰਿੰਗ ਗੋਲੀ ਵੱਜ ਕੇ ਅੱਗੇ ਅਹ, ਸ਼- ਉਹ ਗੋਲੀ ਸਾਹਮਣੇ ਹੀ ਕੰਧ ਦੇ ਉੱਤੇ ਫਾਇਰ ਹੋਇਆ ਸੀ। ਤੇ ਇੱਥੋਂ ਇਹ ਨੌਜਵਾਨ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਬਾਈ ਜੀ, ਕਿ ਕਿੱਥੋਂ ਆਏ ਹੋ?
ਦਬਲਾਣ ਤੋਂ ਆਏ ਜੀ ਅਸੀਂ।
ਤੇ ਬਾਈ ਜੀ ਦੀ ਬਰਸੀ ਤੇ ਫੋਟੋ ਲੈ ਕੇ ਆਏ ਹੋ?
ਹਾਂਜੀ, ਫੋਟੋ ਦੋ ਤਿੰਨ ਫੋਟੋ ਲਿੱਤੇ ਨੇ ਵੀਰੇ ਦੀ, ਉਸਤਾਦ ਜੀ ਦੀ।
ਅੱਛਾ, ਕਿਵੇਂ ਦੇਖਦੇ ਹੋ, ਪਰਿਵਾਰ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ?
ਹਾਂ ਜੀ। ਬਹੁਤ ਵੀਰੇ ਦੁੱਖ ਹੁੰਦਾ, ਇਨਸਾਫ ਜ਼ਰੂਰੀ ਮਿਲਣਾ, ਸਰ ਗੰਦੀਆਂ ਸਰਕਾਰਾਂ ਦਾ ਬਹੁਤ ਮਾੜਾ ਹਾਲ ਆ ਵੀਰੇ।
ਹੋਰ ਵੀ ਸਾਡੇ ਨਾਲ ਨੌਜਵਾਨ ਨੇ, ਕਿਵੇਂ ਦੇਖਦੇ ਹੋ ਸਿੱਧੂ ਮੂਸੇਵਾਲੇ ਦੇ ਉੱਤੇ?
ਬਹੁਤ ਵੱਡੇ ਫੈਨ ਆ ਜੀ ਉਹਨਾਂ ਦੇ, ਬਾਈ ਹੋਰਾਂ ਦੇ ਜੀ। ਉਹ ਅੱਜ ਦੀ ਘੜੀ ਚ ਹੈ ਨਹੀਂ ਜੀ। ਬਹੁਤ ਅਫਸੋਸ ਦੀ ਗੱਲ ਹੈ ਜੀ, ਅੱਜ ਬਹੁਤ ਮਾੜਾ ਦਿਨ ਸੀ ਅੱਜ ਉਹਨਾਂ ਲਈ। ਬਾਕੀ।
ਤੇ ਪਿੰਡ ਜਵਾਹਰਕੇ, ਅਹ, ਜਗਸੀਰ ਸਿੰਘ ਬਿੱਲੂ, ਮਾਨਸਾ।